ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਹੋ ਗਿਆ ਜੀ ਪੌਣੇ ਕੁ ਸੱਤ ਤੇ ਆਪਾਂ ਇੱਧਰ ਸਬਜ਼ੀ ਲੱਗੇ ਆ ਬਣਾਉਣ ਤੇ ਮੰਮੀ ਬਾਹਰ ਰੋਟੀ ਬਣਾਉਂਦੇ ਆ ਚੁੱਲ੍ਹੇ ਤੇ। ਕੀ ਆ ਸਮਰ, ਕੀ ਗੱਲ ਆ? ਕਿਹੜੀ ਰੋਟੀ? ਪੋਠਾ ਖਾਣਾ ਤੂੰ? ਪੋਠਾ ਖਾਣਾ? ਹਾਂ ਦੇ ਤੇਰੀ ਰੋਟੀ, ਹਾਂ ਦੇ ਰੋਟੀ ਤੇਰੀ, ਖਾ ਲਾ।
ਆ ਜਾ ਘੇ ਲਵਾ ਪੁੱਤ, ਘੇ ਆ ਮੈਂ ਘੇ ਦਾ ਚੇਤਾ ਭੁੱਲ ਗਿਆ।
ਲੈ ਲੂਣ ਲਾ ਕੇ ਦਵਾਂ, ਖਾ ਲਾ।
ਜਾ ਨਾਲੇ ਡੱਬਾ ਘੇ ਲੈ, ਘੇ ਦਾ ਲੈ ਕੇ ਆ ਮੇਰੇ ਪੁੱਤ ਫਰਿੱਜ ਚੋਂ ਜੋ ਹੈ।
ਆ ਜਾ, ਕੰਮ ਕਰੋ, ਆ ਜਾ।
ਇਹ ਤਾਂ ਇਹ ਨੀ ਭਰਾਵਾ, ਆਹ ਹੀ ਲੈਣਾ ਡੱਬਾ ਰੋਟੀ
ਆਟੇ ਦੀ ਲੈਣੀ ਆ।
ਇਹ ਲੈਣਾ। ਚੱਲ ਮੈਂ ਆਟੇ ਦੀ ਬਣਾ ਕੇ ਦਿੰਦੀ ਪਰੇ ਹੋ।
ਛੋਟੀ ਜੀ ਪਾ ਲਓ, ਆਪਣੇ ਵਰਗੀ ਨਿੱਕੀ ਜਿਹੀ। ਤੇ ਸਮਰ ਦੇ ਪਾਪਾ ਨੂੰ ਪਹਿਲਾਂ ਰੋਟੀ ਦੇ ਦੇਵਾਂ। ਸਬਜ਼ੀ ਥੋੜੀ ਜਿਹੀ ਪਈ ਆ, ਮੈਂ ਰਾਤੀ ਹਨਾ ਥੋੜੀ ਜਿਹੀ ਬਚਾ ਲਈ ਸੀ। ਮੈਂ ਕਿਹਾ ਸਬਜ਼ੀ ਨੂੰ ਲੇਟ ਜੇ ਹੋ ਜਾਵੇ ਤਾਂ ਉਹਨਾਂ ਨੂੰ ਰੋਟੀ ਦੇ ਦੂੰਗੀ ਹਨਾ ਟਾਈਮ ਨਾਲ। ਤੇ ਬਾਕੀ ਜੀ ਕੱਲ ਅਸੀਂ ਗਏ ਸੀਗੇ ਭੋਗ ਤੇ, ਜਿਹੜੇ ਸਾਡੇ ਬੀਬੀ ਉੱਧਰ ਸੀਗੇ ਡੈਡੀ ਉਹਨਾਂ ਦੀ ਚਾਚੀ ਉਹਨਾਂ ਦੀ ਡੈਥ ਹੋ ਗਈ ਸੀ ਨਾ, ਮੈਂ ਤੁਹਾਨੂੰ ਦੱਸਿਆ ਸੀ। ਤੇ ਦਾਗਾ ਤੇ ਜਾ ਨਹੀਂ ਹੋਇਆ ਸੀਗਾ, ਇਸ ਕਰਕੇ ਫਿਰ ਅਸੀਂ ਭੋਗ ਤੇ ਗਏ ਸੀਗੇ। ਤੇ ਬਾਕੀ ਜਿੱਦਾਂ ਕਹਿ ਦਿੰਦੇ ਨਾ, ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਆ ਹਨਾ, ਤੇ ਸੁੱਖ 'ਚ ਜੇ ਬੰਦਾ ਨਾ ਵੀ ਜਾਵੇ ਤਾਂ ਵੀ ਹਨਾ ਅਗਲਾ ਨਹੀਂ ਇੰਨਾ ਕਰਦਾ। ਜੇ ਆਪਾਂ ਹੁਣ ਉਹਨਾਂ ਦੇ ਕਿਸੇ ਦੇ ਦੁੱਖ 'ਚ ਨਾ ਜਾਈਏ ਹਨਾ, ਫਿਰ ਬੰਦਾ ਚੇਤੇ ਰੱਖਦਾ ਸਾਰੀ ਉਮਰ। ਇਸ ਲਈ ਮਤਲਬ ਦੁੱਖ ਦੇ ਵਿੱਚ ਤਾਂ ਜ਼ਰੂਰ ਆਪਾਂ ਨੂੰ ਹਨਾ ਪਹੁੰਚਣਾ ਚਾਹੀਦਾ ਆ। ਤੇ ਫਿਰ ਮੈਂ ਤਾਂ ਮੰਮੀ ਗਈਆਂ ਸੀਗੀਆਂ ਤੇ ਸਮਰ ਦੇ ਪਾਪਾ ਕੰਮ ਤੇ ਚਲ ਗਏ ਸੀ। ਤੇ ਮੈਂ ਕਿਹਾ ਚਲੋ ਫਿਰ ਮੰਮੀ ਵੀ, ਮੈਂ ਤਾਂ ਮੰਮੀ ਜਾ ਆਉਂਦੀ ਆ ਨਾ, ਬੰਦਿਆਂ ਨੇ ਤੇ ਚੱਲ ਉੱਥੇ ਕੀ ਵੀ ਮਤਲਬ ਹਨਾ ਇੰਨਾ ਕਿਹੜਾ ਪਤਾ ਲੱਗਦਾ ਵੀ ਚੱਲ ਮੰਮੀ ਵੀ ਜਾਣਗੇ, ਫੇਰ ਮੁੜ ਕੇ ਨਹੀਂ ਤਾਂ ਮੰਮੀ ਦਾ ਰਹਿ ਜਾਣਾ ਸੀ ਇੱਦਾਂ ਹਨਾ, ਬੰਦਾ ਮੱਥੇ ਲੱਗਦਾ ਆ। ਤੇ ਤਾਂ ਕਰਕੇ ਤੇ ਬਾਕੀ ਅਸੀਂ ਸਾਂ ਦਿਹਾੜੀ ਲਈ ਗਈਆਂ ਸੀਗੀਆਂ, ਫਿਰ ਸ਼ਾਮ ਨੂੰ ਅਸੀਂ ਮੁੜ ਆਏ ਸੀ। ਸ਼ਾਮੀ ਅਸੀਂ ਸਾਢੇ ਕੁ ਪੰਜ ਵਜੇ ਘਰ ਪਹੁੰਚ ਗਏ ਸੀਗੇ। ਸਮਰ ਦੇ ਪਾਪਾ ਲੈ ਆਏ ਸੀ ਸਾਨੂੰ ਜਾ ਕੇ ਇੱਥੋਂ ਨੇੜੇ ਹੀ ਅਸੀਂ ਜਿੱਥੇ ਸਿੱਧੀ ਬੱਸ ਫਿਲੌਰੋਂ ਬੱਸ ਬੈਠੀਆਂ ਸੀਗੀਆਂ ਤੇ ਉੱਥੋਂ ਫਿਰ ਸਾਨੂੰ ਉੱਤਰ ਕੇ ਤੇ ਸਮਰ ਦੇ ਪਾਪਾ ਲੈ ਆਏ ਸਾਨੂੰ। ਬਾਕੀ ਪਹਿਲਾਂ ਮੈਂ ਉਹਨਾਂ ਨੂੰ ਰੋਟੀ ਦੇ ਲਵਾਂ। ਤੇ ਹਾਂਜੀ ਜੀ, ਕੜਾਹੀ ਆਪਾਂ ਰੱਖ ਲਈ ਆ ਧੋ ਕੇ ਤੇ ਤੇਲ ਪਾਵਾਂਗੇ ਇਹਦੇ 'ਚ।
ਕੱਲ ਨਾ ਮੀਂਹ ਤੇ ਪਿਆ ਇੱਧਰ ਤਾਂ ਥੋੜਾ ਜਿਹਾ, ਰਾਤੀ ਤਾਂ ਠੀਕ ਸੀ, ਮੌਸਮ ਠੰਡਾ ਸੀ, ਕੂਲਰ ਵਗੈਰਾ ਲਾਉਣ ਦੀ ਲੋੜ ਨਹੀਂ ਪਈ। ਤੇ ਹੁਣ ਸਵੇਰੇ ਸਵੇਰੇ ਇੰਨਾ ਜ਼ਿਆਦਾ ਹੁੰਮ ਜਿਹਾ ਹੋਇਆ ਆ ਨਾ, ਤੇ ਧੁੱਪ ਨਿਕਲਣ ਦੇ ਆ ਥੋੜਾ ਜਿਹਾ ਚਾਂਸ ਜੇ ਵੀ, ਮਤਲਬ ਧੁੱਪ ਧੁੱਪ ਜਿਹੀ ਨਿਕਲੀ ਹੋਈ ਆ ਤੇ ਬਹੁਤ ਜ਼ਿਆਦਾ ਗਰਮੀ ਹੋਈ ਅੱਜ। ਲਓ ਜੀ, ਤੇਲ ਆਪਾਂ ਪਾ ਲਿਆ ਆ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਆ। ਭਿੰਡੀਆਂ 'ਚ ਅਸੀਂ ਜੀਰਾ ਨਹੀਂ ਪਾਉਂਦੇ ਹੈਗੇ। ਹਾਂਜੀ, ਲਓ ਜੀ, ਇੱਥੇ ਫਿਰ ਮੈਂ ਸਬਜ਼ੀ ਨੂੰ ਤੜਕਾ ਲਗਾ ਕੇ ਲੱਗ ਪਈ ਸੀਗੀ ਝਾੜੂ ਫੇਰਨ, ਤੇ ਗੈਸ ਚੱਲਦਾ ਹੀ ਸੀਗਾ। ਇੱਦਾਂ ਖੁੱਲ੍ਹੇ ਛੱਡ ਕੇ ਆਪਾਂ ਭਿੰਡੀਆਂ ਨੂੰ ਜਿਹੜਾ ਆ ਉਹ ਪਕਾਵਾਂਗੇ ਤੇ ਢੱਕਣਾ ਨਹੀਂ ਹੈਗਾ। ਜਦੋਂ ਆਪਣੇ ਭਿੰਡੀਆਂ ਐਨ ਹੋ ਗਈਆਂ, ਫਿਰ ਆਪਾਂ ਇਹਨੂੰ ਗੈਸ ਬੰਦ ਕਰਕੇ ਢੱਕ ਕੇ ਰੱਖ ਦੇਵਾਂਗੇ ਤੇ ਉਦੋਂ ਤੱਕ ਮੈਂ ਝਾੜੂ ਲਗਾ ਲਵਾਂ ਫਟਾਫਟ।
ਇੱਧਰ ਰਸੋਈ 'ਚ ਰੱਖਣੇ ਆ।
ਰਸੋਈ ਚ ਜਾਓ, ਉੱਥੇ ਰੱਖ ਕੇ ਆਓ, ਜਾਓ ਜਾਓ ਜਾਓ, ਰੱਖ ਕੇ ਆਓ, ਰੱਖ ਕੇ ਆਓ। ਨਾਲੇ ਲੂਣ ਲੈ ਕੇ ਆਇਆ, ਤੁਹਾਨੂੰ ਪਰੌਠਾ ਪਕਾ ਕੇ ਦੇਵਾਂ।
ਸਿੰਕ 'ਚ ਰੱਖ ਦੋ। Thank you. ਆ ਦਾਦੀ ਨੂੰ ਦੇ ਦੋ। ਬੋਟਾ ਪਾ ਕੇ ਦੇਣਾ ਦਾਦੀ ਨੇ।
ਹਾਂ।
ਤੇ ਨਾ ਮਤਲਬ ਜਦੋਂ ਤਾਂ ਗਰਮੀ ਹੁੰਦੀ ਫੇਰ ਤਾਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ। ਜਦੋਂ ਮੌਸਮ ਠੰਡਾ ਹੁੰਦਾ ਨਾ, ਤੁਸੀਂ ਕਹਿੰਦੇ ਹੋਣੇ ਇੰਨਾ ਮੋਟਾ ਕੰਬਲ ਹੀ ਲੈਂਦੇ ਆ। ਤੇ ਜਦੋਂ ਠੰਡ ਹੋ ਜਾਂਦੀ ਨਾ, ਫਿਰ ਠੰਡ ਬਹੁਤ ਲੱਗਦੀ ਆ। ਫੇਰ ਆ ਕਮਲ ਕੰਬਲ 'ਚ ਕਮਲ ਕਹਿਣ ਲੱਗੀ ਸੀ, ਕੰਬਲ 'ਚ ਨਿੱਘ ਆਉਂਦਾ ਆਹ ਵਾਲੇ 'ਚ। ਤੇ ਇਸ ਕਰਕੇ ਫਿਰ ਅਸੀਂ ਇਹੀ ਰੱਖਦੇ ਹਾਂ। ਜੇ ਤਾਂ ਗਰਮੀ ਹੋਵੇ ਨਾ ਲੈ ਹੋਵੇ ਨਾ ਲੈ ਹੋਵੇ, ਤੇ ਨਹੀਂ ਤਾਂ ਜਦੋਂ ਠੰਡ ਹੋ ਜਾਂਦੀ ਹੈ ਫਿਰ ਇਹੀ ਕੰਬਲ ਲੈ ਹੁੰਦਾ। ਤੇ ਹੁਣ ਆਪਾਂ ਚਾਦਰ ਚੂਦਰ ਝਾੜ ਕੇ ਵਿਛਾਵਾਂਗੇ। ਆਹ ਪਾ ਕੇ ਦੇਖ ਲਾਂਗੇ। ਪਾ ਕੇ।
ਇਹ ਚਾਦਰਾਂ ਨਾ ਮੇਰੇ ਵਿਆਹ ਦੀਆਂ ਹੀ ਆ, ਪੰਜ ਸਾਲ ਹੋ ਗਏ ਇਹਨਾਂ ਨੂੰ। ਤੇ ਇਹਦੇ ਵਿੱਚ ਦੋ ਸੀ, ਇਹ ਥੋੜਾ ਕੱਪੜਾ ਮੋਟਾ ਸੀਗਾ ਤੇ ਇੱਕ ਹੋਰ ਸੀਗੀਆਂ ਉਹ ਕਾਟਨ ਦੀਆਂ ਦੀਆਂ ਐਨ, ਤੇ ਉਹ ਹੁਣ ਐਨ ਖੱਦੀ ਹੋ ਗਈਆਂ, ਮਾੜਾ ਜਿਹਾ ਐਂ ਕਰੋ ਪਾਟੀ ਜਾਂਦੀਆਂ। ਹੁਣ ਮੈਂ ਰੱਖ ਲਈਆਂ ਆ, ਮੈਂ ਕਿਹਾ ਚਲੋ ਬਈ ਦੇਖੂੰਗੀ ਕੱਟ ਕੁੱਟ ਕੇ ਜਾਂ ਅਲਮਾਰੀਆਂ ਤੇ ਜਾਂ ਏਦਾਂ ਉਹਦੇ ਤੇ ਵਿਛਾ ਵਿਛੂ ਦੇਵਾਂਗੇ, ਜਾਂ ਫਿਰ ਏਦਾਂ ਕੁਛ ਸਾਫ਼ ਸੁਫ ਕਰਨੇ ਨੂੰ ਹਨਾ ਕੱਪੜਾ ਉਹ ਰੱਖ ਲਾਂਗੇ। ਤੇ ਉਹ ਦੇਖਦੇ ਆ, ਦੋ ਚਾਦਰਾਂ ਏਦਾਂ ਹੋ ਗਈਆਂ ਆ। ਤੇ ਆਹ ਹਜੇ ਟਾਈਮ ਇਹਨੇ ਕੱਢ ਜਾਣਾ, ਇਹ ਥੋੜਾ ਕੱਪੜਾ ਮੋਟਾ ਆ, ਮਜ਼ਬੂਤ ਜਿਹਾ ਆ। ਤੇ ਬਾਕੀ ਚਾਦਰ ਵਿਛਾ ਲਈ ਦੀ। ਰੋਜ਼ ਹੀ ਨਾ ਬਾਹਰੋਂ ਰੇਤਾ ਜਿਹਾ ਆਉਣ ਨਾਲ ਨਾ ਉਹ ਹੋ ਜਾਂਦੀ ਆ, ਕਚਰ ਕਚਰ ਜਿਹੀ ਲੱਗਦੀ ਚਾਦਰਾਂ ਤੇ ਵੀ, ਤੇ ਤਾਂ ਕਰਕੇ ਇੱਕ ਵਾਰ ਝਾੜ ਕੇ ਵਿਛਾ ਦਈਦੀ ਆ।
ਲਾਲਾ ਲਾਲਾ ਲੂਣਾ ਹੀ ਆ।
ਸਮਰ, ਕੀ ਕਰਦਾ ਜੀ? ਨੂਨ ਖਾਂਦਾ ਜੀ? ਨੂਨ ਨਹੀਂ ਖਾਈਦਾ ਗੰਦੇ।
ਹਾਂਜੀ, ਲਓ ਜੀ, ਟਾਈਮ ਗਿਆਰਾਂ ਵੱਜ ਗਏ। ਕੰਮ ਤਾਂ ਸਾਡੇ ਕਾਫੀ ਟਾਈਮ ਦੇ ਨਿਬੜੇ ਹੋਏ ਆ। ਤੇ ਮੈਂ ਸਲਵਾਰ ਦੇਣੀ ਸੀਗੀ ਤਾਂ ਉਹਦੇ ਪੌਂਚੇ ਰਹਿੰਦੇ ਸੀ ਥੋੜੀ ਜਿਹੀ ਸੇਣ ਜੀ ਲਾਉਣ ਵਾਲੀ। ਤੇ ਸਮਰ ਕਾਰਟੂਨ ਬੰਦ ਬੰਦ ਹੋ ਗਏ ਪੁੱਤ, ਕਾਰਟੂਨ ਫੋਨ ਤੇ ਦੇਖਣੇ। ਅੱਛਾ, ਤੇ ਇੱਧਰ ਮੈਂ ਹੁਣ ਕਟਿੰਗ ਕਰਕੇ ਹਟੀ ਸੀ ਸਲਵਾਰ। ਇਹ ਹੈਗੀ ਜੀ ਸਿੱਧੀ ਸਲਵਾਰ ਜਿਹਨੂੰ ਕਹਿੰਦੇ ਨਾ, ਬਿਨਾਂ ਬਲਾਂ ਵਾਲੀ ਉਹ ਆ। ਤੇ ਇੱਧਰ ਕੱਪੜੇ ਦੇਖੋ ਸਾਡੇ ਕਿੰਨੇ ਜ਼ਿਆਦਾ ਹੋਏ ਸੀ, ਦੋ ਤਾਰਾਂ ਭਰ ਗਈਆਂ ਕੱਪੜਿਆਂ ਦੀਆਂ। ਕੱਪੜੇ ਵੀ ਧੋ ਹੋ ਗਏ ਹੁਣ। ਪਹਿਲਾਂ ਧੁੱਪ ਸੀਗੀ ਤੇ ਹੁਣ ਬਹੁਤ ਸੋਹਣੀ ਹਵਾ ਚੱਲ ਰਹੀ ਆ। ਤੇ ਕੱਪੜੇ ਆਪਾਂ ਸਾਰੇ ਇੱਧਰ ਇੱਦਾਂ ਪਾਏ ਹੋਏ ਆ। ਤੇ ਬਾਕੀ ਟਾਈਮ ਜੀ ਗਿਆਰਾਂ ਪੰਜ ਹੋ ਗਏ ਆ ਤੇ ਅੱਗੇ ਆ ਟਾਈਮ ਸਾਡਾ। ਤੇ ਮੈਂ ਆ ਕਟਿੰਗ ਕਰਕੇ ਹਟੀ ਸੀਗੀ ਤੇ ਹੁਣ ਇਹਨੂੰ ਦੁੱਧ ਲਿਆ ਕੇ ਦਿੱਤਾ, ਇਹ ਦੁੱਧ ਪੀਊਂਗਾ ਤੇ ਇਹਨੇ ਸੌਂ ਜਾਣਾ ਆ। ਤੇ ਇਹਦੇ ਨਾਲ ਦੀ ਰੀਲ ਮੈਨੂੰ ਦੇਖਣੀ ਪੈਣੀ, ਜੇ ਹੋਈ ਤਾਂ ਮੈਂ ਸੀਉਂਗੀ, ਜੇ ਨਾ ਹੋਈ ਤਾਂ ਫਿਰ ਮੈਂ ਦੁਕਾਨ ਤੋਂ ਮੰਗਾ ਕੇ ਤਾਂ ਫੇਰ ਸੀਵਾਂਗੇ। ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂ, ਚਲੋ ਦੁੱਧ ਪੀਏ, ਬਾਏ ਕਰ ਦੇ। ਹਾਂਜੀ ਜੀ, ਦਾਲ ਆਪਾਂ ਧੋ ਲਈ ਆ ਚੰਗੀ ਤਰ੍ਹਾਂ ਨਾਲ। ਤੇ ਹੁਣ ਨਹਾ ਧੋ ਕੇ ਹਟੇ ਸੀਗੇ ਹਜੇ, ਤੇ ਪਾਣੀ ਆਪਣੇ ਆਇਆ ਨਹੀਂਗਾ ਪਿੰਡ ਨਾ। ਸਾਡੇ ਟੈਂਕੀ ਜਿਹੜੀ ਆ ਉਹਦੀ ਮੋਟਰ ਖਰਾਬ ਹੋਈ ਆ, ਜਿਹੜੀ ਹੁੰਦੀ ਆ ਪੂਰੇ ਪਿੰਡ ਲਈ, ਤੇ ਉਹ ਖਰਾਬ ਹੋਈ ਆ, ਮੋਟਰ ਸੜ ਗਈ ਸੀਗੀ। ਪਰਸੋਂ ਦਾ ਪਾਣੀ ਨਹੀਂ ਆ ਰਿਹਾ ਹੈਗਾ, ਬਹੁਤ ਜ਼ਿਆਦਾ ਔਖਾ। ਜੇ ਸਾਡੇ ਵਾਲਾ ਕਿਸੇ ਦੇ ਮੋਟਰ ਨਾ ਨਾ ਹੁੰਦੀ ਤਾਂ ਅਸੀਂ ਪਤਾ ਨਹੀਂ ਕਿੱਦਾਂ ਟਾਈਮ ਕੱਢਣਾ ਸੀਗਾ, ਕਿਉਂਕਿ ਪਿੰਡ ਸਾਡੇ ਤੋਂ ਬਹੁਤ ਦੂਰ ਆ। ਤੇ ਪਾਣੀ ਦਾ ਇੰਨਾ ਜ਼ਿਆਦਾ ਔਖਾ ਹੋਇਆ, ਅੱਜ ਤੀਸਰਾ ਦਿਨ ਵੀ ਲੰਘ ਗਿਆ ਪਾਣੀ ਦੇ ਬਿਨਾਂ। ਤੇ ਬਾਲਟੀਆਂ ਭਰ ਭਰ ਕੇ ਭਰ ਭਰ ਕੇ ਲਿਆਂਦਾ ਆ, ਤੇ ਬਹੁਤ ਔਖਾ ਹੋਇਆ ਆ। ਸਵੇਰੇ ਚੰਗਾ ਹੀ ਪਾਣੀ ਢੋਇਆ ਤੇ ਫਿਰ ਕੱਪੜੇ ਵਗੈਰਾ ਧੋਤੇ, ਕੱਪੜੇ ਧੋ ਕੇ ਤੇ ਪਾਣੀ ਬਿਨਾਂ ਬਹੁਤ ਔਖਾ ਆ। ਤੇ ਹਜੇ ਤੱਕ ਸ਼ਾਇਦ ਮੈਨੂੰ ਲੱਗਦਾ ਸਹੀ ਨਹੀਂ ਹੋਈ ਹੈਗੀ, ਤੇ ਹਜੇ ਵੀ ਮਤਲਬ ਪਾਣੀ ਨਹੀਂ ਆ ਰਿਹਾ ਹੈਗਾ। ਲੋਕੀ ਹੁਣ ਜਿਨ੍ਹਾਂ ਦੇ ਮੋਟਰਾਂ ਹੁੰਦੀਆਂ ਅਗਲੇ ਵੀ ਉਹਨਾਂ ਨੂੰ ਵੀ ਹੁੰਦਾ ਨਾ। ਹੁਣ ਸਾਰੇ ਜਿੱਦਾਂ ਸਾਡੇ ਇੱਧਰਲੇ ਪਾਸੇ ਇੱਕ ਘਰ 'ਚ ਹੀ ਆ ਇੱਥੇ ਮੋਟਰ ਉਹਨਾਂ ਦੀ ਸੀ, ਚਲੋ ਉਹ ਚੰਗੇ ਸੀਗੇ ਹਨਾ, ਅਗਲਿਆਂ ਨੇ ਸਾਨੂੰ ਨਹੀਂ ਕਿਹਾ, ਕਿਸੇ ਨੂੰ ਵੀ ਭਰਨੇ ਤੋਂ ਮਨਾ ਨਹੀਂ ਕੀਤਾ ਤੇ ਭਰ ਲਿਆ। ਕੱਪੜੇ ਧੋ ਲਏ, ਨਹੀਂ ਤਾਂ ਕੱਪੜੇ ਹੁਣ ਇਹਨਾਂ ਦੇ ਕੰਮਾਂ ਵਾਲੇ ਹੁੰਦੇ ਆ ਤੇ ਉਹ ਧੋਣੇ ਵੀ ਜ਼ਰੂਰੀ ਆ, ਕਿਉਂਕਿ ਨਹੀਂ ਇੱਕ ਇੱਕ ਦੋ ਦੋ ਤਾਂ ਉਹ ਲਾਏ ਹੁੰਦੇ ਆ ਨਾ ਕੱਪੜੇ ਤੇ ਕੰਮਾਂ ਲਈ, ਤੇ ਉਹ ਜ਼ਰੂਰੀ ਸੀਗੇ। ਤੇ ਅੱਜ ਫਿਰ ਚੰਗਾ ਹੀ ਪਾਣੀ, ਸਵੇਰੇ ਸਵੇਰੇ ਅਸੀਂ ਉੱਠ ਕੇ ਚਾਹ ਪੀਤੀ, ਚਾਹ ਪੀ ਕੇ ਅਸੀਂ ਸਾਰਿਆਂ ਨੇ, ਮੈਂ, ਸਮਰ ਦੇ ਪਾਪਾ ਨੇ ਤੇ ਮੰਮੀ ਨੇ, ਤਿੰਨਾਂ ਨੇ ਅਸੀਂ ਪਾਣੀ ਢੋਇਆ। ਤੇ ਬਹੁਤ ਔਖਾ ਪਾਣੀ ਬਿਨਾਂ ਦਾ। ਥੋੜਾ ਜਿਹਾ ਪਾਣੀ ਹੋਰ ਪਾ। ਤੇ ਬਾਲਟੀਆਂ ਆਪਾਂ ਭਰ ਭਰ ਕੇ ਰੱਖੀਆਂ ਹੋਈਆਂ ਆ। ਬਾਲਟੀਆਂ ਪੀਣੇ ਨੂੰ, ਭਾਂਡੇ ਧੋਣ ਨੂੰ। ਅਸੀਂ ਨਾ ਕੱਲ ਸਮਰ ਦੇ ਪਾਪਾ ਨੇ ਸ਼ਾਮੀ, ਮੈਂ ਕਲਿੱਪ ਲਾਉਂਗੀ ਇਹਦੇ ਵਿੱਚ, ਕੱਲ ਮੈਂ ਥੋੜੀ ਜਿਹੀ ਉਹ ਵੀਡੀਓ ਬਣਾਈ ਸੀਗੀ, ਉਹਨਾਂ ਨੇ ਨਾ ਉਹਨਾਂ ਦੇ ਘਰੋਂ ਚਾਚੇ ਉਹਨਾਂ ਦੇ ਉਹ ਲਾ ਕੇ ਪੈਪ ਲਾ ਕੇ ਇੱਧਰ ਨੂੰ ਟੁੱਲੂ ਪੰਪ ਵਾਲੇ ਪੈਪ ਚ ਲਾ ਕੇ ਫਿਰ ਟੈਂਕੀ ਭਰੀ, ਤਾਂ ਉਹਨੂੰ ਦੋ ਘੰਟੇ ਲੱਗ ਗਏ ਟੈਂਕੀ ਭਰਨੇ ਨੂੰ। ਤੇ ਕਾਫੀ ਜ਼ਿਆਦਾ ਮਤਲਬ ਮੰਮੀ ਪੈਪ ਐਂ ਲੈ ਕੇ ਬੈਠੇ ਹੀ ਰਹੇ, ਬੈਠੇ ਰਹੇ। ਤੇ ਬਹੁਤ ਔਖਾ ਸੀਗਾ ਪਾਣੀ ਦਾ, ਤੇ ਕੱਲ੍ਹ ਤਾਂ ਕੁਛ ਜ਼ਿਆਦਾ ਹੀ ਔਖਾ ਸੀ। ਅਸੀਂ ਗਈਆਂ ਸੀ ਭੋਗ ਤੇ, ਪਾਸ ਸੀਗਾ ਜਿਹੜੇ ਮੇਰੇ ਉੱਧਰ ਸਾਡੇ ਡੈਥ ਹੋਈ ਸੀ ਨਾ, ਭੋਗ ਸੀਗਾ ਕੱਲ੍ਹ। ਤੇ ਆ ਕੇ ਇੰਨਾ ਜ਼ਿਆਦਾ ਖਲਾਰਾ, ਭਾਂਡੇ ਭੁੰਡੇ, ਕਿਉਂਕਿ ਦੋਨੇ ਭਰਾ ਘਰੇ ਹੀ ਸੀਗੇ ਤੇ ਪਾਪਾ ਵੀ ਆ ਗਏ ਸੀ ਕੰਮ ਤੋਂ, ਮੀਂਹ ਪੈਣ ਲੱਗ ਪਿਆ, ਉਹਨਾਂ ਦੀ ਛੁੱਟੀ ਹੋ ਗਈ ਤੇ ਚੰਗੇ ਭਾਂਡੇ ਭੁੰਡੇ ਹੋਏ ਸੀਗੇ। ਫਿਰ ਇੱਦਾਂ ਪਾਣੀ ਪੂਣੀ ਲਿਆਂਦਾ ਕੀਤਾ, ਫਿਰ ਸਾਰੀ ਰਸੋਈ ਦੀ ਸਾਫ਼ ਸਫਾਈ ਕੀਤੀ। ਤੇ ਬਾਕੀ ਚਲੋ ਜੀ, ਦਾਲ ਆਪਾਂ ਧਰ ਦਿੱਤੀ, ਇਹਦੇ ਵਿੱਚ ਹੁਣ ਮਿਰਚਾਂ ਪਾ ਦਈਏ ਹਰੀ। ਹਾਂਜੀ, ਲਓ ਜੀ, ਸਾਡੇ ਪਿੰਡ ਹਨਾ ਟੈਂਕੀ ਜਿਹੜੀ ਉਹਦੀ ਮੋਟਰ ਸੜ ਗਈ ਆ, ਪਾਣੀ ਜਿਹੜਾ ਸਰਕਾਰੀ ਆਉਂਦਾ ਹੁੰਦਾ, ਤੇ ਹੁਣ ਭਰ ਰਹੇ ਆ। ਇੱਧਰ ਚਾਚੇ ਉਹਨਾਂ ਦੇ ਆ ਲਾਇਆ, ਉਹਨਾਂ ਦੇ ਮੋਟਰ ਆ, ਤੇ ਪਾਣੀ ਭਰ ਰਹੇ ਆ ਟੁੱਲੂ ਪੰਪ ਨਾਲ ਖਿੱਚ ਰਹੇ ਆ। ਹਾਂ, ਤੂੰ ਨਹੀਂ ਜਾਣਾ ਪੁੱਤ, ਉਹ ਪਾਪਾ ਆਉਣ ਲੱਗੇ ਆ ਉਹਦੇ।
ਕਾਕਾ, ਇੱਥੇ ਪੀਪਾ ਲਿਆ ਵਾ ਦੇਖ ਤੋ
ਕਿੱਥੇ ਜਾਣਾ?
ਆਹ ਲੈ, ਟੈਂਕੀ ਦੇ ਮਗਰ ਆ।
ਹਾਂਜੀ ਜੀ, ਦਾਲ ਬਣ ਗਈ ਆ ਤੇ ਤੜਕਾ ਰਹਿੰਦਾ ਲਾਉਣ ਵਾਲਾ। ਪਿਆਜ਼ ਮੈਂ ਕੱਟ ਲਏ ਸੀਗੇ ਤੇ ਅੱਗ ਬਾਲਦੀ ਸੀ, ਮੰਮੀ ਨੇ ਉਹ ਚੌਲ ਵਾਲ ਲਏ। ਫਿਰ ਮੈਂ ਕਿਹਾ ਵੀ ਰੋਟੀ ਬਣਾ ਲਵਾਂ, ਅਸੀਂ ਰੋਟੀ ਖਾਣੀ ਸੀਗੀ, ਚੌਲ ਨਹੀਂ ਖਾਣੇ ਹੈਗੇ। ਤੇ ਬਾਕੀ ਹੁਣ ਮੈਂ ਤੜਕਾ ਲਾਉਣੀ ਆ ਰੋਟੀ ਬਣਾ ਕੇ, ਬਸ ਦੋ ਚਾਰ ਕੁ ਬਣਾਉਣੀਆਂ ਸੀ ਰੋਟੀਆਂ। ਉੱਧਰ ਨੂੰ ਪੈ ਗਈ, ਕਾਲੀ ਹੋ ਜਾਣੀ ਆ। ਨਜ਼ਰ ਹੀ ਲਾਇਆ ਪੀ ਲਓ ਰੋਟੀ ਹੁਣ ਤੁਸੀਂ।
ਮੈਂ ਲਾਉਣੀ ਆ।
ਆਹੋ, ਦੇਖ ਤਾਂ ਰੋਟੀ ਕਿੱਦਾਂ ਦੀ ਹੋਈ।
ਮੈਨੂੰ ਹੋਣੀ ਨਹੀਂ ਆਉਂਦੀ ਤੈਨੂੰ।
ਹਾਂ, ਰੋਜ਼ ਹੀ ਮੈਂ ਹੀ ਬਣਾਉਂਦੀ ਆ ਇਸ ਵੇਲੇ, ਜਿਹੜੀਆਂ ਮੇਰੀਆਂ ਪੱਕੀਆਂ ਖਾਂਦੀ ਸ਼ਾਮ ਨੂੰ।
ਸਹੀ ਥੋੜੀ ਹੁੰਦੀ ਆ ਉਹ।
ਹਾਂ, ਬਸ।
ਹਾਂਜੀ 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 ਹਾਂਜੀ। ਇਦਾਂ ਨਹੀਂ ਕਰਨਾ, ਲਿਆ ਲਾ ਕੇ ਦੇਵਾਂ।
ਸ਼ਿਵ ਜੀ। ਡੂਡੀ ਡੂਡੀ। ਡਮ ਡਮ। ਕਹਿ ਸਤਿ ਸ਼੍ਰੀ ਅਕਾਲ। ਬਾਏ ਕਰ ਦੇ, ਬਾਏ। ਭਾਈ ਇੱਧਰ ਬਾਏ ਕਰ ਦੇ। ਹਾਂ ਦੀ ਲਾਉਣੇ ਫਿਰ ਬਾਏ ਕਰ ਦੇ। ਜੀ ਜੀ।
ਆ ਰੱਖਦਾ ਦੇਖ ਗੱਲਾਂ ਲਾਉਂਦੀਆਂ ਪੁੱਤ। ਹਾਂ, ਹੈਂ? ਕੀ ਕਹਿੰਦਾ ਆ? ਹੈਂ? ਲਾਉਂਦੀ ਆ, ਲਾਉਂਦੀ ਆ ਪੁੱਤ। ਹਾਂਜੀ ਜੀ, ਸਵਾ ਨੌ ਹੋ ਗਏ ਆ ਤੇ ਆਪਾਂ ਸਾਢੇ ਕੁ ਅੱਠ ਵਜੇ ਤੱਕ ਦੇ ਵਿਹਲੇ ਹੋਏ ਪਏ ਆ। ਤੇ ਮੈਂ ਕਿਹਾ ਚਲੋ ਐਂਡ ਵੀ ਕਰ ਦੇਵਾਂ ਵਲੌਗ ਦਾ। ਤੇ ਅੱਜ ਦਾ ਦਿਨ ਬਸ ਕੁਝ ਇਦਾਂ ਦਾ ਹੀ ਰਿਹਾ। ਤੇ ਬਾਕੀ ਪਾਣੀ ਵਗੈਰਾ ਦੀ ਬਹੁਤ ਕਮੀ ਹੋ ਰਹੀ ਆ, ਔਖਾ ਜਿਹਾ ਹੋ ਰਿਹਾ ਆ। ਤੇ ਰੋਟੀ ਖਾ ਲਈ ਸੀਗੀ। ਚਲੋ ਜੀ, ਇਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਹਾਂ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ, ਹਾਂਜੀ, ਲੱਗੀ ਲਾਉਣ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਾ ਤਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ। ਹਾਂ, ਕੂਲਰ ਲਾਉਣਾ। ਹਾਂ, ਬਾਏ ਬਾਏ ਕਰ ਪਹਿਲਾਂ, ਕਹਿ ਗੁੱਡ ਨਾਈਟ। ਗੁੱਡ ਨਹੀਂ ਕਹਿਣਾ।